ਪਿਆਰੇ ਦੋਸਤੋ, ਆਪਾਂ ਖੜੇ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ, ਤੇ ਜਿਹੜਾ ਤੁਸੀਂ ਸਾਹਮਣੇ ਗੇਟ ਦੇਖ ਰਹੇ ਹੋ, ਇਹ ਗੇਟ ਤੇ ਇੱਕ ਬਹੁਤ ਹੀ ਖਾਸ ਮਤਲਬ ਚੀਜ਼ ਹੋਈ ਸੀਗੀ ਯਾਰ। ਇੱਕ ਫਿਲਮ ਦੀ ਸ਼ੂਟਿੰਗ ਹੋਈ ਸੀ, ਪੰਜਾਬੀ ਫਿਲਮ ਦੀ, ਬਹੁਤ ਮਸ਼ਹੂਰ ਫਿਲਮ ਹੋਈ ਸੀਗੀ ਯਾਰ। ਤੇ ਉਹ ਫਿਲਮ ਦੇ ਵਿੱਚ ਐਕਟਰ ਸੀਗੇ guggu gill, ਸ਼ਤਰੂਘਨ ਸਿਨਹਾ। ਕਮ ਸੇ ਕਮ ਅੱਜ ਤੋਂ ਯਾਰ ਬਹੁਤ ਕਈ ਸਾਲ, 35-40 ਸਾਲ ਪੁਰਾਣੀ ਗੱਲ ਹੈਗੀ। ਤੇ ਇੱਥੇ ਉਹ ਫਿਲਮ ਸ਼ੂਟਿੰਗ ਹੋਈ ਤੇ ਫਿਲਮ ਦਾ ਨਾਂ ਤੁਹਾਨੂੰ ਦੱਸ ਦਿਆਂ, ਫਿਲਮ ਦਾ ਨਾਂ ਸੀਗਾ putt jattan de। putt jattan de ਦਾ ਮਤਲਬ ਜਿਹੜਾ ਟਾਈਟਲ Song ਸੀਗਾ ਫਿਲਮ ਦਾ, ਉਹ ਵੀ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀਗਾ। ਬਹੁਤ ਹੀ ਘੈਂਟ ਗੱਲਬਾਤ ਸੀ ਫਿਲਮ ਦੀ। ਤਾਂ guggu gill ਨੂੰ ਜਿਹੜਾ ਪਹਿਲਾ ਰੋਲ ਆ, ਇਹ ਫਿਲਮ ਦੇ ਵਿੱਚ ਹੀ ਮਿਲਿਆ ਸੀਗਾ। ਤੇ ਉਹ ਫਿਲਮ ਦਾ ਜਿਹੜਾ ਟਾਈਟਲ Song ਸੀਗਾ, ਆਹ ਥਾਂ ਦੇ ਉੱਤੇ ਮਤਲਬ ਜਿਹੜਾ ਹੈਗਾ ਸ਼ੂਟ ਹੋਇਆ ਸੀਗਾ। ਤਾਂ ਪੰਜਾਬੀਆਂ ਨੇ ਉਹ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਉਹ ਫਿਲਮ ਤੋਂ ਕਈ ਕਲਾਕਾਰਾਂ ਦੀਆਂ ਜ਼ਿੰਦਗੀਆਂ ਬਣ ਗਈਆਂ ਯਾਰ, ਮਤਲਬ ਰੋਜੀ ਰੋਟੀ ਬਣ ਗਈ ਹੈ ਨਾ, ਤੇ ਕਈ ਕਲਾਕਾਰਾਂ ਨੂੰ ਪਹਿਚਾਣ ਮਿਲੀ। ਤੇ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਲਾਈਕ ਕਰ ਦਿਓ, ਤੇ ਆਪਾਂ ਤੁਹਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ, ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਧੰਨਵਾਦ ਜੀ।